ਕਈ ਝਟਕਿਆਂ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ donald trump ਨੇ ਹੁਣ ਪ੍ਰਵਾਸੀਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਅਮੀਰ ਪ੍ਰਵਾਸੀਆਂ ਲਈ ਅਖੌਤੀ ਗੋਲਡਨ ਕਾਰਡ ਰਾਹੀਂ ਅਮਰੀਕਾ ਨਾਗਰਿਕਤਾ ਪ੍ਰਾਪਤ ਕਰਨ ਨੂੰ ਆਸਾਨ ਬਣਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ, ਜੋ ਕਿ ਪੰਜ ਮਿਲੀਅਨ ਡਾਲਰ ਦੇ ਵਿੱਚ ਖਰੀਦੇ ਜਾ ਸਕਦੇ ਨੇ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਇਹ ਡੋਨਲਡ ਕਾਰਡ ਵਿਦੇਸ਼ੀਆਂ ਨੂੰ green card, ਰੈਜ਼ੀਡੈਂਸੀ ਸਟੇਟਸ ਅਤੇ ਅਮਰੀਕੀ ਨਾਗਰਿਕਤਾ ਦਾ ਰਸਤਾ ਪ੍ਰਦਾਨ ਕਰਨਗੇ ਅਤੇ ਭਵਿੱਖਬਾਣੀ ਕੀਤੀ ਹੈ ਕਿ ਦਸ ਲੱਖ ਕਾਰਡ ਵੇਚੇ ਜਾ ਸਕਣਗੇ। ਟਰੰਪ ਦੇ ਅਨੁਸਾਰ ਇਹ ਪਹਿਲਾ ਰਾਸ਼ਟਰੀ ਕਰਜ਼ੇ ਨੂੰ ਜਲਦੀ ਹੀ ਘਟਾ ਸਕਦੀ ਹੈ। ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਈ ਬੀ ਫਾਈਵ ਪ੍ਰਵਾਸੀ ਨਿਵੇਸ਼ਕ ਵੀਜ਼ਾ ਪ੍ਰੋਗਰਾਮ ਨੂੰ ਗੋਲਡਨ ਕਾਰਡ ਨਾਲ ਬਦਲ ਦੇਣਗੇ, ਜੋ ਕਿ ਵੱਡੀ ਰਕਮ ਵਾਲੇ ਵਿਦੇਸ਼ੀ ਨਿਵੇਸ਼ਕਾਂ ਨੂੰ ਅਮਰੀਕੀ ਨੌਕਰੀਆਂ ਪੈਦਾ ਕਰਨ ਜਾਂ ਸੁਰੱਖਿਅਤ ਰੱਖਣ ਲਈ ਸਥਾਈ ਨਿਵਾਸੀ ਬਣਨ ਦੀ ਆਗਿਆ ਦਿੰਦਾ ਹੈ। ਈ ਬੀ ਫਾਈਵ ਪ੍ਰੋਗਰਾਮ ਅਮਰੀਕੀ ਕਾਰੋਬਾਰਾਂ ਵਿੱਚ ਨਿਵੇਸ਼ਕਾਂ ਕਰਨ ਦਾ ਦਾਅਵਾ ਕਰਨ ਵਾਲੇ ਵਿਦੇਸ਼ੀਆਂ ਨੂੰ green card ਦਿੰਦਾ ਹੈ। ਅਸੀਂ ਇੱਕ ਗੋਲਡਨ ਕਾਰਡ ਵੇਚਣ ਜਾ ਰਹੇ ਹਾਂ। ਅਸੀਂ ਉਸ ਕਾਰਡ ਦੀ ਕੀਮਤ ਲਗਭਗ ਪੰਜ ਮਿਲੀਅਨ ਡਾਲਰ ਰੱਖਣ ਜਾ ਰਹੇ ਹਾਂ, ਟਰੰਪ ਨੇ ਗੱਲ ਕਹੀ ਹੈ। ਉਹਨਾਂ ਨੇ ਅੱਗੇ ਵੀ ਕਿਹਾ ਹੈ ਕਿ ਇਹ ਤੁਹਾਨੂੰ green card ਦੇ ਵਿਸ਼ੇਸ਼ ਅਧਿਕਾਰ ਦੇਵੇਗਾ ਤੇ ਨਾਲ ਹੀ ਨਾਗਰਿਕਤਾ ਪ੍ਰਾਪਤ ਕਰਨ ਦਾ ਇੱਕ ਰਸਤਾ ਵੀ ਹੋਏਗਾ ਜੋ ਅਤੇ ਅਮੀਰ ਲੋਕ ਇਸ ਕਾਰਡ ਨੂੰ ਖਰੀਦ ਕੇ ਸਾਡੇ ਦੇਸ਼ ਵਿੱਚ ਆਉਣਗੇ। ਤਾਂ ਹੁਣ ਇਹ ਵੱਡੀ ਖੁਸ਼ਖਬਰੀ ਦਿੱਤੀ ਗਈ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਅਮਰੀਕਾ ਸਰਕਾਰ ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਯਾਨੀ ਕਿ ਆਪਣੇ ਦੇਸ਼ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ ਅਤੇ ਉਹ ਲੋਕ ਹੁਣ ਉੱਥੇ ਵਾਪਸ ਨਹੀਂ ਜਾ ਸਕਣਗੇ। ਪਰ ਜਿਹੜੇ ਕਾਨੂੰਨੀ ਤੌਰ ਦੇ ਉੱਤੇ ਜੋ ਦੇਸ਼ ਦੇ ਵਿੱਚ ਨਿਯਮ ਹੁੰਦੇ ਨੇ, ਰੂਲ ਹੁੰਦੇ ਨੇ, ਭਾਵੇਂ ਪ੍ਰਵਾਸੀਆਂ ਵਾਸਤੇ ਹੋਣ, ਭਾਵੇਂ ਉੱਥੇ ਸਥਾਨਕ ਲੋਕਾਂ ਵਾਸਤੇ ਹੋਣ, ਉਹਨਾਂ ਨੂੰ ਇੱਕ ਇੱਕ ਤੋਂ ਬਾਅਦ ਇੱਕ ਰਾਹਤ ਸਰਕਾਰਾਂ ਜ਼ਰੂਰ ਦਿੰਦੀਆਂ ਨੇ। ਤਾਂ ਉਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਨੇ ਜੇਕਰ ਕੁਝ ਸਖਤ ਫੈਸਲੇ ਲਏ ਜਿਹਦਾ ਕਿ ਲੋਕਾਂ ਨੂੰ ਨੁਕਸਾਨ ਝੱਲਣਾ ਪਿਆ, ਉੱਥੇ ਕੁਝ ਵਧੀਆ ਫੈਸਲੇ ਵੀ ਉਹਨਾਂ ਵੱਲੋਂ ਲਏ ਜਾ ਰਹੇ ਨੇ। ਤਾਂ ਜਿਹੜਾ ਇਹ ਫੈਸਲਾ ਹੈ, ਇਸ ਦੇ ਤਹਿਤ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਬਿਜ਼ਨਸਮੈਨ ਹੁੰਦੇ ਨੇ ਜਿਹੜੇ ਕਿ ਅਮਰੀਕਾ ਜਾ ਕੇ ਉੱਥੇ ਪੱਕਾ ਰਹਿਣਾ ਚਾਹੁੰਦੇ ਨੇ, ਸਿਟੀਜ਼ਨਸ਼ਿਪ ਲੈਣਾ ਚਾਹੁੰਦੇ ਨੇ। ਤਾਂ ਹੁਣ ਉਹਨਾਂ ਵਾਸਤੇ ਵੱਡੀ ਰਾਹਤ ਹੈ, ਕਿਉਂਕਿ ਉੱਧਰ ਜਾ ਕੇ ਉਹ ਇਹ ਜਿਹੜਾ ਕਾਰਡ ਹੈ ਇਸ ਨੂੰ ਜੇਕਰ ਖਰੀਦ ਲੈਣਗੇ ਤਾਂ ਉਸ ਤੋਂ ਬਾਅਦ ਸਿਟੀਜ਼ਨਸ਼ਿਪ ਲੈ ਸਕਦੇ ਨੇ, ਯਾਨੀ ਕਿ ਉੱਥੇ ਸਥਾਈ ਤੌਰ ਦੇ ਉੱਤੇ ਰਹਿ ਸਕਦੇ ਨੇ। ਤਾਂ ਇਹ ਟਰੰਪ ਨੇ ਉਹਨਾਂ ਨੇ ਵੱਡੀ ਖੁਸ਼ਖਬਰੀ ਦਿੱਤੀ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਇਹ ਜਿਹੜਾ ਪ੍ਰੋਗਰਾਮ ਹੈ ਉਹਦਾ ਨਾਮ ਕੀ ਰੱਖਿਆ ਗਿਆ ਹੈ। ਦਰਅਸਲ ਗੋਲਡਨ ਕਾਰਡ ਰਾਹੀਂ ਅਮਰੀਕੀ ਨਾਗਰਿਕਤਾ ਪ੍ਰਾਪਤ ਕਰਨ ਨੂੰ ਆਸਾਨ ਬਣਾਉਣ ਦੀ ਯੋਜਨਾ ਵਾਸਤੇ ਅਮਰੀਕਾ ਇਹ ਕਦਮ ਚੁੱਕ ਰਿਹਾ ਹੈ, ਜੋ ਕਿ ਪੰਜ ਮਿਲੀਅਨ ਡਾਲਰ ਵਿੱਚ ਖਰੀਦੇ ਜਾ ਸਕਦੇ ਨੇ। ਤਾਂ ਜਿਹੜੇ ਬਾਕੀ ਦੇਸ਼ ਨੇ ਉਹ ਪੰਜ ਮਿਲੀਅਨ ਡਾਲਰ ਨੇ ਜਿਹੜੇ ਉਹ ਅਮਰੀਕਾ ਦੇ ਹਿਸਾਬ ਦੇ ਨਾਲ ਇਹ ਪੈਸਾ ਜਿਹੜਾ ਦਿੱਤਾ ਜਾਊਗਾ ਅਮਰੀਕਨ ਡਾਲਰਸ ਦੇ ਵਿੱਚ, ਤਾਂ ਕਰਕੇ ਕਾਰਡ ਜਿਹੜਾ ਖਰੀਦਿਆ ਜਾ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਇਹ ਗੋਲਡਨ ਕਾਰਡ ਵਿਦੇਸ਼ੀਆਂ ਨੂੰ green card, ਰੈਜ਼ੀਡੈਂਸੀ ਸਟੇਟਸ ਅਤੇ ਅਮਰੀਕੀ ਨਾਗਰਿਕਤਾ ਦਾ ਰਸਤਾ ਦਿਖਾਊਗਾ ਅਤੇ ਇਹ ਵੀ ਭਵਿੱਖਬਾਣੀ ਕੀਤੀ ਹੈ ਕਿ ਦਸ ਲੱਖ ਕਾਰਡ ਵੇਚੇ ਜਾ ਸਕਦੇ ਨੇ, ਯਾਨੀ ਕਿ ਇੰਨੇ ਕਾਰਡ ਨੇ ਜਿਹੜੇ ਉਹ ਸੰਭਾਵਨਾ ਹੈ ਅਮਰੀਕਾ ਦੇ ਰਾਸ਼ਟਰਪਤੀ ਨੂੰ ਕਿ ਵਿਕ ਸਕਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਅਪਲਾਈ ਕਰਦੇ ਹੋਣਗੇ ਉੱਥੇ ਰਹਿਣ ਵਾਸਤੇ, ਬਿਜ਼ਨਸਮੈਨ ਜਾਂ ਕੋਈ ਹੋਰ, ਪਰ ਹੁਣ ਉਹਨਾਂ ਨੂੰ ਇਸ ਕਾਰਡ ਦੇ ਰਾਹੀਂ ਵੱਡੀ ਰਾਹਤ ਜਿਹੜੀ ਮਿਲ ਸਕਦੀ ਹੈ ਤੇ ਉੱਥੇ ਜਾ ਕੇ ਨਾਗਰਿਕਤਾ ਜਿਹੜੀ ਹਾਸਲ ਕਰਨ ਦੇ ਵਿੱਚ ਵੀ ਉਹਨਾਂ ਨੂੰ ਆਸਾਨੀ ਹੋ ਸਕਦੀ ਹੈ। ਦਿਓ ਇਜਾਜ਼ਤ, ਧੰਨਵਾਦ।